ਹਾਂਜੀ।
ਕੀ ਹਾਂਜੀ? ਇੰਨਾ ਟਾਈਮ ਲਾਈਦਾ ਖੋਲ੍ਹਣ ਨੂੰ?
ਓਏ, ਹੈਲੋ, ਕਿੱਧਰ ਹੈ?
ਮਾਲਕਾਂ ਨਾਲ ਗੱਲ ਕਿਵੇਂ ਕਰਨੀ, ਤੈਨੂੰ ਪਤਾ ਨਹੀਂ?
ਓਏ, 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 ਓਏ!
ਨੌਕਰੀ ਪਿਆਰੀ ਨਹੀਂ ਤੈਨੂੰ?
ਓਏ ਮਾਲਕ, ਤੂੰ ਮਾਲਕ ਕਦੋਂ ਤੋਂ ਹੋ ਗਿਆ?
ਇਸ ਘਰ ਦਾ ਹੋਣ ਵਾਲਾ ਜਵਾਈ ਆ ਮੈਂ। ਜੇ ਮੇਰੀ ਮਿੱਠੀ ਨੂੰ ਪਤਾ ਲੱਗ ਗਿਆ ਨਾ, ਤੇਰੇ ਮੱਥੇ 'ਚ ਗੋਲੀ ਮਾਰਨੀ ਆ ਉਹਨੇ। ਪਿੱਛੇ ਹਟ। ਪਿੱਛੇ ਕਰ ਲੈ ਢਿੱਡ।
ਮਮ, ਤੁਸੀਂ ਮੇਰੇ ਰੂਮ 'ਚ ਕੀ ਕਰਨ ਆਉਂਦੇ ਹੋ? I need my freedom. ਮਮ, ਤੁਹਾਨੂੰ ਸਮਝ ਨਹੀਂ ਆਉਂਦੀ? ਤੁਹਾਨੂੰ ਕਿੰਨੀ ਵਾਰ ਕਿਹਾ ਹੈ, don't interfere. Why you do this? Please, ਮੈਨੂੰ ਕੱਲਾ ਛੱਡ ਦਿਓ।
ਸੌਰੀ ਬੇਟਾ ਜੀ, ਮੈਂ ਤੇ ਜਸਟ ਚੈੱਕ ਕਰਨ ਵਾਸਤੇ ਆਈ ਸੀ।
ਕੀ ਚੈੱਕ ਕਰਨ ਆਏ ਸੀ? ਜਿਉਂਦੀ ਆਂ ਕਿ ਮਰ ਗਈ? ਜਿਸ ਦਿਨ ਮਰਾਂਗੀ, ਤੁਹਾਨੂੰ ਪਤਾ ਲੱਗ ਜਾਏਗਾ ਆਪੇ। But don't enter my personal space without my permission. ਇਹ ਮੇਰੀ ਲਾਈਫ ਹੈ, ਮੈਨੂੰ
ਮਿੱਠੀ! ਆ ਕੀ ਕਰਦੀ ਐ? ਹਟਦੀ ਨਹੀਂ ਤੂੰ? ਐ ਬੋਲੀਦਾ ਵੱਡਿਆਂ ਨੂੰ? ਪੈਰੀਂ ਪਾ ਲੈ। ਵਿਆਹ ਤੋਂ ਬਾਅਦ ਵੀ ਆਹੀ ਕੁਛ ਕਰਿਆ ਕਰੇਗੀ? ਮੈਨੂੰ ਨਹੀਂ ਮਨਜ਼ੂਰ ਹੈਗਾ। ਗੱਲ ਖੋਲੋ ਆਪਣੀ ਪਹਿਲਾਂ ਹੀ, ਮੈਂ ਗੁੱਤਨੀ ਪਾੜ ਦੂੰ ਇਹਦੀ। ਆਹ ਕੀ ਗੱਲ ਹੋਈ ਹੈ? ਸੁਭਾਅ ਤੇ ਕੰਮ ਕਰ ਜੇ ਮੇਰੇ ਨਾਲ ਰਹਿਣਾ। ਫੜਾ ਇੱਧਰ ਪਾਲੂ ਜਿਹਾ। ਡੈਡੀ, ਤੁਸੀਂ ਚਲੋ ਦਫ਼ਤਰ। ਮੰਮੀ, ਤੁਸੀਂ ਚਾਹ ਧਰ ਲਓ ਕੜੀ ਜੀ, ਮੈਂ ਦਿੰਦਾ ਇਹਨੂੰ ਮੱਤ। ਚਲੋ ਉੱਧਰ, ਫੜਾ ਹੱਥ, ਫੜਾ।
ਬੜਾ ਕੌਨਫੀਡੈਂਸ ਹੈ ਤੇਰੇ 'ਚ, ਸਿੱਧਾ ਮੰਮੀ ਡੈਡੀ ਤੇ ਹੀ ਆ ਗਿਆ।
ਹੋਰ।
ਹਾਂ।
ਕੀ? ਫਰੈਂਡ ਆ ਹੁਣ ਆਪਾਂ।
ਫਰੈਂਡ?
ਅਸੀਂ ਤਾਂ ਕਿਸੇ ਨਾਲ ਮਾੜੀ ਜਿਹੀ ਗਲਾਸੀ ਵੀ ਖੜਕਾ ਲਈਏ ਨਾ, ਉਹਦੇ ਪਿੱਛੇ ਜਾਨ ਦੇ ਦਿੰਨੇ ਆ। ਆਪਾਂ ਤਾਂ ਸਾਰੀ ਰਾਤ ਦਾਰੂ ਪੀਤੀ ਐ, ਬਹੁਤ ਟਾਈਮ ਹੁੰਦਾ ਸਾਰੀ ਰਾਤ, ਉਲਟੀਆਂ ਵੀ ਕਰਾਈਆਂ, ਤੈਨੂੰ ਘਰੇ ਵੀ ਛੱਡਣ ਆਇਆ। ਆਹੀ ਹੁੰਦੀ ਐ ਯਾਰੀ, ਹੋਰ ਕੀ ਫਰੈਂਡਸ਼ਿਪ ਨੂੰ ਤੋਰੀਆਂ ਲੱਗਦੀਆਂ ਨੇ। ਆਈ, ਸਪਰਿੰਗ ਨਹੀਂ ਲੱਗੇ ਇਹਦੇ 'ਚ, ਚੂ ਚੂ ਵੀ ਨਹੀਂ ਕਰਦੇ। Very hard.
ਜਾ ਯਾਰ ਇੱਥੋਂ, ਮੇਰਾ ਮੂਡ ਠੀਕ ਨਹੀਂ ਹੈ।
ਮੂਡ ਠੀਕ ਨਹੀਂ ਹੈ? ਚੂੰਢੀ ਲਾ ਫਿਰ, ਦੇਖੀਂ ਮੂਡ ਉੜੂ ਉੜੂ ਕਰਦਾ।
ਚੂੰਢੀ?
ਤੈਨੂੰ ਚੂੰਢੀ ਨਹੀਂ ਪਤਾ? ਜਰਦਾ ਆ ਜਿਹੜੀਆਂ ਮਾਡਲਾਂ ਹੁੰਦੀਆਂ ਨੇ, ਜਿਨ੍ਹਾਂ ਦੇ ਬੁੱਲ੍ਹ ਏਡੇ ਏਡੇ ਹੁੰਦੇ ਨੇ, ਚੂੰਢੀ ਕਰਕੇ ਤਾਂ ਹੁੰਦੇ ਨੇ। ਉਹ ਤੈਨੂੰ ਪਤਾ ਨਹੀਂ, ਉਹ ਚੂੰਢੀ ਤੋਂ ਤਾਂ ਆਈਡੀਆ ਚੋਰੀ ਹੋਇਆ ਇਹ। ਲੈ, ਹੱਸਦੀ ਐ, ਐਵੇਂ ਲੱਖਾਂ ਰੁਪਏ ਲਾਉਂਦੀ ਐ ਬੁੱਲ੍ਹਾਂ ਤੇ। 10 ਰੁਪਏ ਦੀ ਪੁੜੀ ਦਾ ਕਮਾਲ ਐ ਇਹ। ਰੋਹਬ ਸੋਹਣਾ ਤੇਰਾ। ਸਲਾਬ ਜਿਹੀ ਵੀ ਹੈ ਨਹੀਂ ਅੰਦਰ।
ਯਾਰ ਪਲੀਜ਼ ਜਾ ਇੱਥੋਂ, ਮੇਰਾ ਮੂਡ ਸੱਚੀ ਠੀਕ ਨਹੀਂ ਹੈ।
ਸ਼ਿਮਲੇ ਚੱਲਦੇ ਆ ਫਿਰ।
ਨਹੀਂ ਜਾਣਾ।
ਕਸੌਲੀ?
ਨੋ।
ਆਡੀ ਤੇ ਗੇੜੀ ਮਾਰਦੇ ਆ।
Not interested.
Club ਚੱਲਦੇ ਆ, ਆਪਾਂ ਭੰਗੜਾ ਪਾਵਾਂਗੇ।
ਨਹੀਂ ਜਾਣਾ।
ਉਹ ਪੀਜ਼ਾ ਖਾਵਾਂਗੇ, ਚੱਲ ਤਾਂ ਸਹੀ।
ਕੁਛ ਨਹੀਂ ਖਾਣਾ ਮੈਂ।
ਹੋਰ ਦੱਸ ਤੂੰ ਕਿਹੜੇ ਕੁਲਚੇ ਖਾਏਂਗੀ ਯਾਰ?